ਹੁਣ ਦੇਖਦੇ ਆ ਵੱਡੇ Kabootar ਇਹਦੇ ਕੋਲ ਫੜ ਹੁੰਦੇ ਆ। ਚੱਲ ਵੀ ਕਬੱਡੀ ਕਬੱਡੀ ਕਰਦੇ ਆ, ਕਬੱਡੀ ਖੇਡਣ ਵਾਲੇ ਕੰਮ ਹੋਣਾ।
ਚਾਚੂ ਦੇਖਦੇ ਆ ਦੋਨੀ। ਚੱਲ ਮੈਨੂੰ ਵੀ ਚੱਕ ਲੋ।
ਵੀ ਆਪਣੇ ਤਾਂ ਬੱਚੇ ਪਲਦੇ ਆ ਪਹਿਲਾਂ ਠੀਕ ਰਹਿੰਦੇ ਆ, ਜਦੋਂ ਤੀਜੀ ਚੌਥੀ ਕਲੀ ਦੇ ਬੱਚੇ ਹੋ ਜਾਂਦੇ ਆ ਹਨਾ, ਉਦੋਂ ਬਾਅਦ ਬੱਚੇ ਮਰ ਜਾਂਦੇ ਆ ਜਾਂ ਕੇ ਤੋਂ ਜਾਂ ਕਈ ਤਰ੍ਹਾਂ ਦੇ ਹੁੰਦੇ ਸੀ ਹਨਾ, ਰੇਸ਼ੇ ਤੋਂ, ਜ਼ੁਕਾਮ ਤੋਂ। ਮੈਂ ਕਿਹਾ ਚਲੋ ਅੱਜ ਦੱਸ ਹੀ ਦਿੰਦਾ ਬਈ। ਬਾਈ ਯਾਰ ਜੈਕਟ ਟਾਈਮ ਨਾਲ ਹੀ ਪਾਲੀ ਭਰਾਵਾ, ਸਿਆਣਾ ਸਰੀਰ ਆ, ਕੀ ਕਰੀਏ, ਪਾਉਣੇ ਪੈਣੇ ਆ, ਠੰਡ ਲੱਗਦੀ ਸਵੇਰੇ ਸਵੇਰੇ ਬਾਈ ਖੱਤਿਆਂ 'ਚ। ਕੀ ਦੀਏ ਕਿਸੇ ਨੂੰ ਯਾਰ।
ਨਾ ਨਾ
ਮੈਂ ਲੈ ਜੰਨਾ।
ਕਿਉਂ? ਇਹ ਕਹਿੰਦਾ ਮੈਂ ਲੈ ਜਾਂਦਾ ਘਰੇ।
ਨਾ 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 ਮਾਰਨਾ ਮੈਂ ਥੱਪੜ ਥੱਪੜ।
ਕਿਉਂ? ਉਹ ਕਹਿੰਦਾ ਥੱਪੜ ਹੀ ਮਾਰਨੇ, ਕਹਿੰਦਾ ਜੇ ਕਬੂਤਰਾਂ ਨੂੰ ਹੱਥ ਲਾਇਆ ਤਾਂ।
ਤੇਰਾ ਚਾਚੂ ਲੈ ਜੰਨੇ ਆ ਫਿਰ। ਆ ਦੀ ਗੱਲ ਸੁਣ
ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਵੀਰ ਇੰਨਾ ਪਿਆਰ ਦਿੰਦੇ ਆਪਣੀ ਵੀਡੀਓ ਨੂੰ, ਤੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਇੱਦਾਂ ਬਾਈ, ਅੱਜ ਇੱਕ ਤਾਂ ਆਪਾਂ ਜਿਹੜੇ ਬੱਚੇ ਆਪਾਂ ਮਤਲਬ ਉੱਚੇ ਉੱਡਦੇ ਆ ਬੱਚੇ ਹਨਾ, ਵੀ ਜਿੱਦਾਂ ਹੁਣ ਡਾਰਾਂ ਕਰਾਉਣੀਆਂ ਆਹ ਦਿਨਾਂ ਦੇ ਵਿੱਚ ਕਿੱਦਾਂ ਵੀ, ਕੱਲ੍ਹ ਵੀ ਮੈਂ ਕਿਹਾ ਸੀ ਕੱਲ੍ਹ, ਪਰ ਆਪਾਂ ਪੂਰੀ ਵੀਡੀਓ ਬਣਾ ਨਹੀਂ ਸਕੇ ਬਾਈ, ਭਤੀਜਾ ਤੁਹਾਨੂੰ ਦੱਸਿਆ ਬੁਖਾਰ ਬਹੁਤ ਚੜ੍ਹਦਾ ਸੀ ਨਾ, ਕਿੰਨੇ ਦਿਨ ਹੀ ਹੋ ਗਏ ਆ, ਤੇ ਉਹ ਦਵਾਈ ਲੈਣ ਮਤਲਬ ਦਿਲ 'ਚ ਵਹਿਮ ਹੀ ਹੁੰਦਾ ਵੀ ਚੱਲ ਇੱਕ ਵਾਰੀ ਚੈੱਕ ਕਰਾ ਲਈਏ ਜੇ ਕਿੱਦਾਂ ਵੀ ਡਾਕਟਰ ਨੂੰ ਹਨਾ। ਤੇ ਉੱਧਰ ਮਤਲਬ ਟਾਈਮ ਕੱਲ੍ਹ ਲੱਗ ਗਿਆ ਕਾਫੀ ਹਨਾ, ਤੇ ਉਹ ਵੀ ਜ਼ਰੂਰੀ ਸੀ, ਤੇ ਇਸ ਕਰਕੇ ਵੀਡੀਓ ਕੱਲ੍ਹ ਫਿਰ ਉਹ ਆਪਾਂ ਜੋ ਵੀ ਕੱਲ੍ਹ ਕਿਹਾ ਸੀ ਕੀਤੀ ਤਾਂ ਨਾ ਉਹ ਨਹੀਂ ਪੂਰੀ ਹੋ ਚੁੱਕੀ ਹਨਾ, ਤੇ ਨਹੀਂ ਹੋ ਸਕੀ। ਤੇ ਆਇਓ ਫਿਰ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ ਬਾਈ। ਇਹਦੇ ਵਿੱਚ ਬੱਚੇ ਜਿਹੜੇ ਉੱਚੇ ਜਾਂਦੇ ਆ ਉਹ ਪ੍ਰੈਕਟੀਕਲ ਕਰਕੇ ਦੱਸਾਂਗੇ ਵੀ ਕਿਹੜੇ ਕਿਹੜੇ ਪਰ ਕਿੰਨੇ ਕਿੰਨੇ ਕੱਟਣੇ ਆ, ਠੀਕ ਆ। ਉਦੋਂ ਬਾਅਦ ਜਿਹੜੇ ਮਤਲਬ ਆਪਾਂ ਜੋੜੇ ਲਾਏ ਹੋਏ ਆ ਬਾਈ, ਉਹਨਾਂ ਨੂੰ ਧੁੱਪੇ ਪਾਈਏ ਇੱਧਰ, ਜਿਹੜੇ Kabootar ਉੱਧਰ ਆ ਨਾ, ਕਿਉਂਕਿ ਯਾਰ ਆਪਾਂ ਖੁੱਡਾ ਪਾ ਲਿਆ ਪਹਿਲਾਂ ਤਾਂ ਬਾਈ ਧੁੱਪ ਉੱਧਰ ਪੂਰੀ ਜਾਂਦੀ ਹੁੰਦੀ ਸੀ, ਜਦੋਂ ਦੀ ਉੱਧਰ ਖੁੱਡਾ ਪਾ ਕੇ ਉਹ ਕੰਧ ਕੱਢਤੀ ਆ, ਉਹ ਖੁੱਡੇ 'ਚ ਧੁੱਪ ਨਹੀਂ ਜਾਂਦੀ ਬਾਈ, ਠੀਕ ਆ। ਤੇ ਇਸ ਕਰਕੇ ਮੈਂ ਜੋੜੇ ਆਹ ਖੁੱਡੇ 'ਚ ਜ਼ਿਆਦਾ ਲਾਉਣ ਨੂੰ ਫਿਰਦਾ ਸੀ, ਚਲੋ ਪਰ ਹੁਣ ਲੱਗ ਗਏ ਇੱਕ ਝੋਲੀ ਤਾਂ ਉੱਧਰ ਲਾਵਾਂਗੇ, ਫਿਰ ਮੈਂ ਜੋੜੇ ਤੋੜ ਦੇਣੇ ਆ, ਫੇਰ ਨਹੀਂ ਬੱਚੇ ਲੈਣੇ ਸਾਰਾ ਸਿਆਲ ਆਪਾਂ, ਆਹੀ ਇੱਕ ਝੋਲੀ ਲਾਉ ਲੈਣੀ ਆ, ਜੇ ਪਲ ਗਈ ਤਾਂ ਵਧੀਆ ਬਾਬੇ ਦੀ ਕਿਰਪਾ ਨਾਲ, ਠੀਕ ਆ। ਪਰ ਮਿਹਨਤ ਪੂਰੀ ਕਰਾਂਗੇ ਕਿ ਪਲਾਵਾਂਗੇ, ਠੀਕ ਆ। ਖੁੱਡੇ 'ਚ ਜੋ ਵੀ ਹੁੰਦਾ ਹੋਇਆ ਜਿਹਦੇ ਨਾਲ ਗਰਮੈਸ਼ ਰਵੇ ਹਲਕੀ ਹਲਕੀ ਜੀ ਵੀ, ਜ਼ਿਆਦਾ ਨਹੀਂ ਕਰਨੀ ਕਿ ਨਹੀਂ ਤਾਂ ਹੋਰ ਵੀ Kabootar ਬਿਮਾਰ ਹੋ ਜਾਣਗੇ, ਪੋਟੇ ਜਾਮ ਹੋਣ ਲੱਗ ਪੈਣੇ ਬੱਚਿਆਂ ਦੇ, ਠੀਕ ਆ। ਬਾਕੀ ਹਜੇ ਇੰਨੀ ਠੰਡ ਹੈ ਨੀ ਗੀ, ਜਦ ਤੱਕ ਆਪਣੇ ਬੱਚੇ ਪਲ ਜਾਣੇ ਆ, ਆਪਾਂ ਐਡੇ ਐਡੇ ਵੀ ਹੋ ਗਏ, ਆਪਾਂ ਹੱਥੀਂ ਚੱਕ ਕੇ ਗਰਮੈਸ਼ ਵਾਲੇ ਖੁੱਡੇ 'ਚ ਰੱਖ ਕੇ ਪਾਲ ਲੈਣੇ ਆ, ਐਡੇ ਐਡੇ ਹੋ ਜਾਣ ਬਸ, ਠੀਕ ਆ। ਤੇ ਆਹ ਦਿਨਾਂ 'ਚ ਇਹ ਨਹੀਂ ਹੁੰਦਾ ਕਿ ਬਈ ਆਪਾਂ ਬੱਚੇ ਨਹੀਂ, ਬੱਚੇ ਲੈ ਸਕਦੇ ਆ, ਪਰ ਧੁੱਪ ਪੈਂਦੀ ਹੋਵੇ ਸਿੱਧੀ ਖੁੱਡੇ ਦੇ ਉੱਤੇ ਸਵੇਰ ਦੀ ਟਾਈਮ, ਫੇਰ ਬਾਈ ਖੁੱਡੇ ਦੇ ਵਿੱਚ ਕਦੀ ਬੱਚਿਆਂ ਦੇ ਪੋਟੇ ਨਹੀਂ ਜਾਮ ਹੁੰਦੇ। ਖੁਰਾਕ ਤੁਸੀਂ ਵਧੀਆ ਪਾਈ ਜਾਓ, ਬੱਚੇ ਬਹੁਤ ਸੋਹਣੇ ਪਲਦੇ, ਆਪਾਂ ਪਲਾਏ ਵੀ ਆ, ਠੀਕ ਆ। ਮੈਂ ਤਾਂ ਬਾਈ ਜਨਵਰੀ 'ਚ ਵੀ ਪਲਾਏ ਆ, ਠੀਕ ਆ, ਬਾਰ੍ਹਵੇਂ ਮਹੀਨੇ 'ਚ ਵੀ ਪਲਾਏ ਹੋਏ ਆ, ਮਤਲਬ ਤਕਰੀਬਨ ਯਾਰ ਆਪਾਂ ਬੱਚੇ ਪਲਾਏ ਹੋਏ ਆ, ਪਲ ਜਾਂਦੇ ਆ। ਬਸ ਇੰਨਾ ਆ ਵੀ ਕੇਅਰ ਕਰਨੀ ਪੈਂਦੀ, ਪਾਣੀ ਧਾਣੀ ਦਾ ਦੇਖਣਾ ਪੈਂਦਾ, ਪਾਣੀ ਠੰਡਾ ਨਾ ਖੁੱਡੇ 'ਚ ਪਿਆ ਰਵੇ, ਠੀਕ ਆ, ਠੰਡਾ ਵੀ ਮਾੜਾ, ਤੇ ਪਾਣੀ ਕੋਸਾ ਪਾਈਏ ਜਦੋਂ ਵੀ, ਮਤਲਬ ਆਹ ਵਾਲਾ ਜਿਹੜੀ ਆਪਾਂ ਮੋਟਰ ਚਲਾਉਂਦੇ ਹਾਂ, ਤਾਜ਼ਾ ਗਰਮ ਪਾਣੀ ਹੁੰਦਾ ਨਾ ਕੋਸਾ, ਜਿਹੜਾ ਤਾਜ਼ਾ ਪਾਣੀ ਹੁੰਦਾ ਉਹ ਪਾਓ ਤਿੰਨ ਟਾਈਮ ਕਬੂਤਰਾਂ ਨੂੰ, ਠੰਡਾ ਪਾਣੀ ਨਾ ਪੀਣ ਦਿਓ, ਬੱਚੇ ਆਪੇ ਸੋਹਣੇ ਪਲਦੇ ਆ, ਠੀਕ ਆ। ਤੇ ਆਇਓ ਬਾਬੇ ਪਹਿਲਾਂ ਆਪਾਂ ਬੱਚੇ ਜਿਹੜੇ ਛੱਡਣ ਵਾਲੇ ਆਪਣੇ ਛੱਡੀ ਦੇ ਢਾਂਗੇ ਢੂੰਗੇ ਦੇ ਚਾਰ ਪੰਜ ਸੱਤ ਜਿੰਨੇ ਵੀ ਆ ਉਹ ਛੱਡ ਲਈਏ। ਇਹ ਬੰਦਾ ਦੇਖ ਲਓ ਵੀ ਕਦੀ ਸੀਰੀਅਸ ਹੁੰਦਾ ਹੀ ਨਹੀਂ ਸਾਡਾ ਬੰਦਾ, ਹੈਂ। ਵੈਸੇ ਘੈਂਟ ਬੰਦਾ ਆ।
ਯਾਰ ਸੀ ਮਤਲਬ ਉਹ ਗਾਣਾ ਨਹੀਂ ਸੁਣਿਆ ਤੁਸੀਂ?
ਤੇ ਆਹ ਕਰੀ ਜਾਂਦਾ ਓਏ ਕਿਹੜਾ?
ਇਹ ਚਾਰ ਦਿਨ ਜ਼ਿੰਦਗੀ ਦੇ ਹੱਸ ਖੇਡ ਕੇ ਉਹ ਕਰੀ ਜਾ ਜੋ ਕਰਨਾ।
ਹਾਂ ਗਾਣਾ ਤੇਰਾ ਸਿਰ ਮੱਥੇ ਲੱਗਾ ਨਹੀਂ ਵੈਸੇ।
ਆਪਾਂ ਲਾਉਣਾ ਹੀ ਨਹੀਂ। ਜੇ ਗਾਣਾ ਹੀ ਸਿਰ ਮੱਥੇ ਲਾਤਾ ਸਾਨੂੰ ਹਰਵਿੰਦਰ ਕਿੰਨੇ ਕਹਿਣਾ।
ਉਹ ਦੇਖੀ ਅੰਕਲ ਚੱਕ ਦੇਣ ਲੱਗਾ ਸੀ ਮਗਰੋਂ। ਮੇਰੀ ਗੱਲ ਸੁਣ,
ਇੱਧਰ ਸੁਦਰਸ਼ਨ ਚੱਕਰ ਪਿੱਛੇ ਹੀ ਹੋਣਾ ਨਾਲੇ ਹੀ।
ਤੇ ਲਓ ਬਾਬੇ, ਉਹ ਗੁਰਬਾਜ ਦੀ ਸਾਈਕਲ ਦਾ ਨਾ ਟਾਇਰ ਜਿਹਾ ਪੈਂਚਰ ਹੋਇਆ ਸੀ ਤੇ ਉਹ ਲਵਾਉਣ ਚੱਲੇ ਆ।
ਇਹ ਜਾਦੂ ਦਿਖਾਉਣ ਲੱਗਾ, ਰੁਕੋ ਇੱਕ।
ਕਿਹੜਾ ਜਾਦੂ? ਟਾਇਰ ਤੇ ਚੱਲ ਕੇ ਦਿਖਾਉਣਾ ਇਹਨੇ ਤੁਹਾਨੂੰ। ਹਾਂਜੀ ਬਾਬਿਓ, ਤੇ ਲਓ ਬਾਬਿਓ, ਮੈਂ ਕਿਹਾ ਜਿਹੜੇ ਆਪਾਂ ਬੱਚਿਆਂ ਦੀਆਂ ਕਿੱਦਾਂ ਕਲੀਆਂ ਕੱਟਣੀਆਂ ਉਹ ਵੀ ਸ਼ੁਰੂ ਕਰੀਏ ਹਨਾ, ਕਿੱਦਾਂ ਕਿਹੜੀ ਕਿਹੜੀ ਕਲੀ ਕੱਟਣੀ ਆ ਤੇ ਕਿਹੜੀ ਨਹੀਂ ਕੱਟਣੀ, ਲਾਈਵ ਕੱਟ ਕੇ ਦਿਖਾਣਾ ਤੁਹਾਨੂੰ ਮੈਂ। ਬੱਚਾ ਫੜ ਲਈਏ ਪਹਿਲਾਂ। ਤੇ ਬੱਚਾ ਬਈ ਜਿੱਦਾਂ ਹੁਣ ਆਹ ਬੱਚਾ ਬਾਈ, ਠੀਕ ਆ, ਜਿੱਦਾਂ ਹੁਣ ਮੋਹਰਲੀਆਂ ਕਲੀਆਂ ਬਾਈ, ਠੀਕ ਆ, ਆਹ ਦਸ ਕਲੀਆਂ ਗਿਣੀ ਦੀਆਂ ਆਪਾਂ ਵਾਲੀਆਂ, ਠੀਕ ਆ, ਆਹ ਦਸ ਗਿਣੀ ਦੀਆਂ ਆਪਾਂ, ਇੱਕ ਆਉਣ ਡਈ ਇਹਦੀ ਹਨਾ, ਇੱਕ ਦੋ ਤੇ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ ਆ, ਇੱਕ ਆਉਣ ਡਈ ਵਿੱਚ ਹਨਾ, ਛੋਟੀ ਆ, ਚਲੋ ਆਣੀ, ਦਸ ਕਲੀਆਂ ਹੋ ਗਈਆਂ। ਤੇ ਆਹ ਬਾਈ ਕੈਂਚੀ ਲੈ ਲਈ, ਐਦਾਂ ਕਰਨੀ ਬਾਈ, ਜਿਹੜੀ ਆ ਮੋਹਰਲੀ ਕਲੀ ਆ, ਠੀਕ ਆ, ਇਹਨੂੰ ਕੱਟਣਾ ਬਾਈ ਐਨੀ ਰੱਖ ਕੇ, ਆ ਇੰਨੀ ਕੱਟ ਲਈ, ਠੀਕ ਹੈ ਜੀ। ਦੂਜੀ ਆ ਜਾਓ, ਆ ਚੈੱਕ ਕਰੋ, ਠੀਕ ਹੈ, ਬਸ ਦੋ ਕੱਟ ਲਈਆਂ। ਜੇ ਕੱਲ ਨੂੰ ਜ਼ੋਰ ਮਾਰੂਗਾ ਆਪਾਂ ਛੱਡ ਕੇ ਦੇਖਾਂਗੇ ਕੱਲ ਨੂੰ, ਫੇਰ ਇੱਕ ਹੋਰ ਕੱਟਾਂਗੇ, ਉਹ ਵੀ ਤੁਹਾਨੂੰ ਮੈਂ ਦੱਸੂਗਾ ਕਿੱਦਾਂ ਕੱਟਣੀ ਆ। ਆ ਇਸ ਤਰੀਕੇ ਨਾਲ ਬਈ, ਆ ਚੈੱਕ ਕਰ ਲਓ, ਐਦਾਂ ਕੱਟੀਆਂ ਆਪਾਂ, ਠੀਕ ਆ, ਇਸ ਤਰੀਕੇ ਨਾਲ ਕੱਟਣੀਆਂ ਬਾਈ, ਬਰਾਬਰ ਨਹੀਂ ਕੱਟਣੀਆਂ ਕਿ ਆਪਾਂ ਇੱਥੋਂ ਰਗੜ ਕੇ ਸਾਰੀਆਂ ਵੱਢ ਦਈਏ, ਐਦਾਂ ਨਹੀਂ ਕੱਟਣੀਆਂ। ਆਹ ਪੁਰਾਣਾ ਇੰਨਾ ਨਹੀਂ ਕਬੂਤਰ ਜ਼ੋਰ, ਆਹ ਦੋ ਜਿਹੜੀਆਂ ਤਿੰਨ ਕਲੀਆਂ ਹੁੰਦੀਆਂ ਨਾ, ਮੇਨ ਕਬੂਤਰ ਇਹਦੇ ਨਾਲ ਹੀ ਜ਼ੋਰ ਮਾਰਦਾ। ਜੇ ਕੱਲ ਨੂੰ ਜ਼ੋਰ ਵੱਧ ਮਾਰਨਗੇ ਫੇਰ ਵੀ, ਫੇਰ ਇਹਨੂੰ ਆਪਾਂ ਇੱਥੋਂ ਕੱਟਾਂਗੇ, ਇੱਥੋਂ ਆਹ ਚੀਜ਼ ਤੋਂ, ਠੀਕ ਆ। ਤਿੰਨ ਕਲੀਆਂ ਆਪਾਂ ਇਸ, ਬਾਕੀ ਹਰ ਇੱਕ ਦਾ ਆਪਣਾ ਆਪਣਾ ਕੋਈ ਨਾ ਕੋਈ ਹਿਸਾਬ ਹੋਊਗਾ, ਕੋਈ ਕੋਈ ਪੱਟ ਦਿੰਦਾ, ਕੋਈ ਕੱਟ ਲੈ, ਆਪਾਂ ਇੱਦਾਂ ਕੱਟੀ ਦੀਆਂ ਬਾਈ। ਐਦਾਂ ਬਾਈ ਬੱਚਾ ਉੱਡਦਾ ਵੀ ਆ, ਬਾਹਰ ਵੀ ਨਹੀਂ ਡਿੱਗਦਾ, ਠੀਕ ਆ। ਜੇ ਕੱਲ ਨੂੰ ਫਿਰ ਜ਼ੋਰ ਲਾਓ, ਅੱਬਲ ਤੇ ਜ਼ੋਰ ਲਾਉਂਦੇ ਨਹੀਂ ਬਾਈ, ਠੀਕ ਆ। ਆਹ ਤਿੰਨ ਕਲੀਆਂ ਨਾਲ ਮੇਨ ਕਬੂਤਰ ਜ਼ਿਆਦਾ ਉੱਡਦਾ ਹੁੰਦਾ, ਆਹ ਤਿੰਨ ਚਾਰ ਕਲੀਆਂ ਜਿਹੜੀਆਂ ਮੋਹਰਲੀਆਂ ਹੁੰਦੀਆਂ, ਬਾਕੀ ਤਾਂ ਭਾਵੇਂ ਝੜੇ ਵੀ ਹੋਣ ਤਾਂ ਕਬੂਤਰ ਆਪਣੇ ਉੱਡ ਜਾਂਦੇ, ਤੁਹਾਨੂੰ ਵੀ ਪਤਾ ਇਹਨਾਂ ਦੇ ਸਿਰ ਤੇ ਹੁੰਦਾ। ਇਹ ਕੱਟਤੀਆਂ ਬਾਈ, ਜੇ ਕੱਲ ਨੂੰ ਜ਼ੋਰ ਮਾਰਿਆ ਤੇ ਇਹ ਇੱਥੋਂ ਕੱਟਾਂਗੇ, ਆਹ ਦੇਖ ਲਓ, ਇਹ ਆਹ ਚੀਜ਼ ਤੋਂ ਐਦਾਂ ਹੋ ਗਈਆਂ ਬਾਈ। ਡੇਢ ਕੁ ਇੰਚ ਇੱਥੋਂ ਛੱਡਤੀ, ਆਹ ਕੱਟ ਕੇ ਇੱਥੋਂ ਇੰਚ ਉੱਤੇ, ਮਤਲਬ ਇੰਚ ਡੇਢ ਇੰਚ ਇਹ ਛੱਡੀ ਆ ਥੱਲਿਓਂ, ਠੀਕ ਆ। ਡੇਢ ਕੁ ਇੰਚ ਆਹ ਕੱਟਤੀ ਤੇ ਦੋ ਕੁ ਇੰਚ ਆਹ ਉੱਤੇ ਪਈ ਆ, ਬਾਅਦ ਚੋਂ ਇੰਚ ਇੱਥੋਂ ਅੱਧਾ ਕੁ ਇੰਚ ਫੇਰ ਡਾ ਦਾਂਗੇ ਆਹ ਵਾਲੀ। ਬਸ ਇੰਨੇ ਨਾਲ ਹੀ ਬਾਈ ਜਮਾਂ ਸੈੱਟ ਹੋ ਜਾਣੇ ਆ, ਬੱਚੇ ਘੱਟ ਉੱਡਦੇ ਆ, ਠੀਕ ਆ। ਛੱਡ ਕੇ ਵੀ ਦਿਖਾ ਦਿੰਦਾ ਮੈਂ, ਆਹ ਚੈੱਕ ਕਰੋ, ਕੁਛ ਨਹੀਂ ਬੱਚੇ ਨੂੰ ਹੈਗਾ ਵੀ ਕੱਟੇ ਪਰ ਜਾਂ ਕਿੱਦਾਂ ਵੀ। ਇਹਦੇ ਨਾਲ ਇਹ ਆ ਬਾਈ ਹੁਣ ਢਾਂਗੀ ਵੀ ਛੱਡਾਂਗੇ, ਉੱਡਣਗੇ ਵੀ ਤੇ ਉਹਨੇ ਕੀ ਉੱਡਣਗੇ ਐਵੇਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਬਸ ਆਪਦੇ ਪੱਲੇ ਖੋਲੀ ਜਾਣਗੇ। ਤੇ ਜਿਹੜਾ ਆਪਾਂ ਦੂਜਾ ਬੜਲੇ ਵਾਲੀ ਦਾ ਉਹ ਵੀ ਇੱਦਾਂ ਹੀ ਕੱਟ ਦੇਣੇ ਕੱਲ ਨੂੰ ਸਵੇਰ ਨੂੰ ਉੱਤੇ ਰੱਖ ਕੇ ਨਾ, ਪਰ ਉਹਨੇ ਉਹਨੇ ਕੱਟ ਦਿਆਂਗੇ। ਬਾਬੇ ਇਹਨਾਂ ਨੂੰ ਵੀ ਦਾਣਾ ਦੂਣਾ ਪਾਤਾ ਕਿਉਂਕਿ ਬੜਲੇ ਵਾਲੀ ਦੋ ਬੱਚੇ ਪਾਲਦੀ ਪਈ, ਠੀਕ ਆ। ਤੇ ਇੱਥੇ ਮਤਲਬ ਇਹਦੇ ਵਿੱਚ ਹੀ ਪਾਈ, ਹੁਣ ਟਰੇਆਂ ਲਿਆਵਾਂਗੇ ਇਹਨਾਂ ਲਈ ਵੀ, ਇੱਧਰ ਟਰੇ ਲਿਆਵਾਂ। ਪਹਿਲਾਂ ਤਾਂ ਦੋ ਤਿੰਨ ਜੋੜੇ ਸੀ ਨਾ, ਤਾਂ ਕਰਕੇ ਫਿਰ ਕੁੱਜੇ 'ਚ ਹੀ ਪਾਈ ਦੀ, ਇੱਦਾਂ ਫਿਰ ਹੁਣ ਵਿੱਚ ਵੜਦੇ ਆ, ਬਿੱਠ ਬੁੱਠ ਵੀ ਨਾ ਕਿਤੇ ਦਾਣੇ ਤੇ ਕਰਦੇ ਹੋਣ। ਇੱਥੇ ਵੀ ਟਰੇ ਰੱਖਦੇ ਆ ਇੱਕ ਲਿਆ ਕੇ, ਖੁੱਲੀਆਂ ਟਰੇਆਂ ਤਾਂ ਵਾਧੂ ਪਈਆਂ ਉੱਪਰ ਵਾਲੀਆਂ, ਪਰ ਆ ਉੱਪਰ ਬੰਦ ਵਾਲੀ ਲੈ ਕੇ ਆਉਣੀ ਜਿਹਦੇ 'ਚ ਬਿੱਠ ਨਾ ਪਵੇ ਜੋੜਿਆਂ ਵਾਲੇ ਵਾਸਤੇ।
ਚਲੋ ਬਾਬਿਓ, ਇੱਕ ਨਾ ਆਪਾਂ ਨੂੰ ਬਹੁਤ ਚਿਰ ਪਹਿਲਾਂ ਕਮੈਂਟ ਆਇਆ ਸੀ, ਮੈਨੂੰ ਮੇਰੇ ਖਿਆਲ ਨਾਲ ਸੱਤ ਅੱਠ ਵੀਡੀਓ ਹੋ ਗਈਆਂ ਹੋਣੀਆਂ, ਮੈਨੂੰ ਚੇਤਾ ਭੁੱਲ ਗਿਆ ਸੀ। ਹੁਣ ਮੈਨੂੰ ਉੱਦਾਂ ਬੈਠੇ ਬੈਠੇ ਯਾਦ ਆਇਆ ਵੀ ਬਾਈ ਦਾ ਆਇਆ ਸੀਗਾ ਕਿ ਬਾਈ ਯਾਰ ਜਿਹੜੇ ਮਤਲਬ ਜੋੜਾ ਆ, ਮਤਲਬ ਕੋਈ ਵੀ ਜੋੜਾ ਆ, ਚਾਹੇ ਚਿੱਟਾ ਕਾਲਾ ਕੋਈ ਵੀ ਆ, ਜੋ ਬਦਲ ਬਦਲ ਬੱਚੇ ਕੱਢੇ ਉਹ ਚੰਗਾ ਹੁੰਦਾ ਜਾਂ ਕਿੱਦਾਂ ਹੁੰਦਾ? ਬਾਈ ਦੇਖੋ, ਜਿਹੜਾ ਤਾਂ ਬਾਈ ਸਮਝ ਲਓ ਵੀ ਐਤਕੀ ਰੱਤੇ ਕੱਢ ਗਿਆ, ਕਦੀ ਨੀਲੇ ਕੱਢ ਗਿਆ, ਕਦੀ ਬੱਗੇ ਜਾਂ ਕੋਈ ਵੀ ਸ਼ਾਹ ਕੱਢ ਗਿਆ, ਕਿੱਦਾਂ ਦੇ ਵੀ ਕੱਢ ਗਿਆ ਬਾਈ, ਉਹ ਜੋੜਾ ਜਮਾਂ ਸਿਰਾ ਹੁੰਦਾ, ਜਮਾਂ ਸਿਰਾ, ਜਿਹੜਾ ਹਰੇਕ ਝੋਲੀ ਦਾ ਬਦਲ ਕੇ ਰੰਗ ਕੱਢਦਾ, ਠੀਕ ਆ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਛੋਟੀ ਜੀ, ਠੀਕ ਆ, ਫਿਰ ਮਾਂ ਪਿਓ ਵੀ ਦਿਖਾਊਂਗਾ ਮੈਂ ਤੁਹਾਨੂੰ। ਤੇ ਆ ਬਾਬਿਓ ਮੈਂ ਤਿੰਨ ਬੱਚੇ ਫੜ ਕੇ ਲਿਆਇਆ। ਪਹਿਲੀ ਝੋਲੀ ਆ ਜਿਹੜੀ ਮੋਹਰੇ ਬੈਠੀ, ਇਹ ਹੈਗੀ ਬਾਈ ਪਹਿਲੀ ਝੋਲੀ ਆਪਣੇ ਡੰਡੇ ਵਾਲੇ ਜੋੜੇ ਦਾ, ਹਨਾ, ਪਹਿਲੀ ਝੋਲੀ। ਉਸ ਤੋਂ ਬਾਅਦ ਹੋਰ ਵੀ ਝੋਲੀਆਂ ਆਈਆਂ, ਮਤਲਬ ਚਲੋ ਆਪਾਂ ਉਦਾਂ ਕਰਾ ਲਿਆ। ਆਹ ਦੂਜੀ ਝੋਲੀ ਲਾ ਲਓ, ਰੱਤਾ, ਠੀਕ ਹੈ, ਰੱਤਾ ਆ ਗਿਆ। ਆਹ ਤੀਜੀ ਝੋਲੀ ਆ ਗਈ, ਇਹ ਦੇਖ ਲਓ ਹੁਣ ਤਿੰਨੇ ਝੋਲੀਆਂ ਦਾ ਅਲੱਗ ਰੰਗ ਹੋ ਗਏ, ਠੀਕ ਆ। ਤੇ ਰੰਗ ਹੋਰ ਵੀ ਬਹੁਤ ਤਰ੍ਹਾਂ ਦੇ ਕੱਢਦਾ ਬਾਈ, ਗੂੜੇ ਲਾਲ ਚੀਨੇ, ਫਿੱਕੇ ਲਾਲ ਚੀਨੇ, ਰੱਤੇ, ਕੌਫੀ ਰੰਗੇ, ਠੀਕ ਆ, ਕੌਫੀ ਰੰਗੇ। ਇੱਕ ਹੋਰ ਕਲਰ ਦਿਖਾਉਣਾ ਮੈਂ ਤੁਹਾਨੂੰ ਇਹਦਾ ਹੀ, ਇੱਕ ਮਿੰਟ। ਆਹ ਬਾਈ ਸਭ ਤੋਂ ਪਹਿਲੀ ਝੋਲੀ ਦੀ, ਡੰਡੇ ਵਾਲਾ ਜਦੋਂ ਆਪਣੇ ਕੋਲ ਕੱਢਿਆ ਸੀ ਨਾ ਉਦੋਂ ਦੀ, ਇਹ ਬਾਈ ਕੌਫੀ ਰੰਗੀ ਆ, ਠੀਕ ਆ। ਇਹ ਦੋ ਕੁ ਸਾਲ ਤਿੰਨ ਸਾਲ ਪੁਰਾਣੀ ਪੱਠੀ ਆ ਆਪਣੇ ਕੋਲ ਇਹ, ਠੀਕ ਆ। ਉਹ ਡੰਡੇ ਵਾਲਾ ਜਦੋਂ ਨਿਕਲਿਆ ਸੀ ਉਦੋਂ ਨਿਕਲੀ ਸੀ। ਹੁਣ ਇਹਦਾ ਰੰਗ ਚੈੱਕ ਕਰ ਲਓ, ਕੱਚੀ ਪੀਲੀ ਅੱਖ ਦੀ ਆ ਬਾਈ, ਜਮਾ ਸਿਰਾ, ਹਨਾ। ਦੇਖਣ ਨੂੰ ਚਿੱਟੀ ਲੱਗੂਗੀ ਪਰ ਕੱਚੀ ਪੀਲੀ ਚ ਹੁੰਦੀ ਇਹ। ਐਦਾਂ ਜਦੋਂ ਆਪਾਂ ਲਾਈਵ ਦੇਖਦੇ ਕੱਚੀ ਪੀਲੀ ਆ। ਹੁਣ ਆਹ ਦੇਖ ਲਓ ਕਬੂਤਰੀ ਤੁਸੀਂ, ਇਹਦਾ ਰੰਗ ਦੇਖ ਲਓ। ਤੁਹਾਨੂੰ ਮੈਂ ਚਾਰ ਝੋਲੀਆਂ ਦਿਖਾਤੀਆਂ, ਤਕਰੀਬਨ ਚਾਰ ਚਾਰਾਂ ਹੀ ਝੋਲੀਆਂ 'ਚ ਅਲੱਗ-ਅਲੱਗ ਰੰਗ ਆ। ਹੋਰ ਵੀ ਇਹਦੀਆਂ ਝੋਲੀਆਂ ਬਹੁਤਾ ਗੂੜੇ ਰੱਤੇ, ਫਿੱਕੇ ਰੱਤੇ ਇਦਾਂ ਦੇ ਕੱਢਦੇ ਹੀ ਕੱਢਦੇ ਆ ਬਈ ਜਮਾਂ ਹੀ, ਹਨਾ। ਹੁਣ ਜਿਹੜਾ ਆਪਣੇ ਕੋਲ ਸ਼ਾਹ ਬਣਿਆ, ਠੀਕ ਆ, ਉਹਦੀ ਜਿਹੜੀ ਮਾਂ ਸੀਗੀ ਉਹ ਲਾਲ ਚੀਨੀ ਸੀ, ਪਿਓ ਸਫੇਦ ਚਿੱਟਾ ਬਈ, ਸਫੇਦ ਚਿੱਟਾ, ਠੀਕ ਆ। ਉਹਨਾਂ ਦਾ ਸ਼ਾਹ ਬੱਚਾ ਆਪਣੇ ਕੋਲ। ਜਿੰਨੇ ਬਾਈ ਰੰਗ ਬਦਲ ਬਦਲ ਕੇ ਜੋੜੇ ਕੱਢੂਗਾ ਬੱਚੇ, ਹਰੇਕ ਵਾਰੀ ਜੋੜਾ ਕੱਢੂਗਾ ਨਾ ਬੱਚੇ ਰੰਗ ਬਦਲ ਕੇ, ਸਮਝ ਲਿਓ ਬਾਈ ਤੁਹਾਡਾ ਇੱਕ ਨੰਬਰ ਜੋੜਾ ਪਾਸ ਜੋੜਾ ਆ, ਸਿਰਾ ਹੀ ਕਰਾਉਣਗੇ ਬੱਚੇ। ਇਹ ਵੀ ਇਹ ਵੀ ਇੱਕ ਨੋਟ ਕਰਿਓ, ਉਹ ਟਾਈਮ ਵੀ ਨਹੀਂ ਲਵਾਉਣਗੇ ਬਾਹਰ ਬਾਈ, ਠੀਕ ਆ। ਟਾਈਮ ਬਹੁਤ ਘੱਟ ਲੱਗੂਗਾ, ਸਾਹਮਣੇ ਪੱਧਰੇ ਉੱਡਣਗੇ ਜਿਹੜੇ Kabootar ਇਦਾਂ ਰੰਗ ਬਦਲ ਕੇ ਬੱਚੇ ਕੱਢਦੇ ਹੋਣਗੇ, ਉਹਨਾਂ ਤੇ ਟਾਈਮ ਵੀ ਨਹੀਂ ਲੱਗੂਗਾ, ਪੱਧਰੇ ਜਾਨਵਰ ਉੱਡੂਗੇ। ਸ਼ਾਇਦ ਤੁਹਾਡੇ ਕੋਲ ਜੋੜੇ ਹੋਣਗੇ ਵੀ, ਤੁਸੀਂ ਇਹ ਐਕਸਪੈਰੀਮੈਂਟ ਕੀਤਾ ਵੀ ਹੋਊਗਾ ਤੇ ਇਸ ਚੀਜ਼ ਦਾ ਐਕਸਪੀਰੀਅੰਸ ਤੁਹਾਨੂੰ ਮਿਲਿਆ ਵੀ ਹੋਊਗਾ। ਕਬੂਤਰਾਂ ਤੇ ਟਾਈਮ ਵੀ ਨਹੀਂ ਲੱਗਦਾ ਬਾਈ।
ਹਾਂ ਠੀਕ ਆ।
ਠੀਕ ਆ ਯਾਰ, ਆ ਪੈਸੇ ਦੇ ਦੇ ਮੈਨੂੰ,
ਹਾਂ। ਮੈਂ ਤਾਂ ਆਪਣੀ ਗੁੱਲਕ 'ਚ ਪਾਣੇ ਆ।
ਮੈਨੂੰ ਦੇ ਦੇ ਯਾਰ, ਮੈਂ ਕੁਝ ਖਾ ਲੂੰਗਾ।
ਨਹੀਂ, ਮੈਂ ਤਾਂ ਆਪਣੀ ਗੁੱਲਕ 'ਚ ਪਾਣੇ ਆ।
ਗੋਲਕ ਚ ਪਾਉਣੇ ਆ, ਪਿੱਛੇ ਰਹਿ।
ਹਾਂ।
ਅੱਛਾ ਆਹ ਤੇਰੇ ਪੈਸੇ ਡਿੱਗੀ ਜਾਂਦੇ ਥੱਲੇ, ਇੰਨੇ ਪੈਸੇ ਆ ਜਿਹੜੇ ਡਿੱਗੀ ਜਾਂਦੇ ਭਾਈ, ਹੈਂ?
ਹੂੰ।
ਦੇ ਦੇ ਥੋੜੇ ਜਿਹੇ ਪੈਸੇ ਯਾਰ।
ਮੈਂ ਤਾਂ ਨਹੀਂ।
ਕਿਉਂ ਆ ਨੰਗਾ ਹੋਈ ਜਾਂਦਾ ਪਿੱਛੋਂ?
ਪਿਆ ਚੱਕ ਲਾ। ਪਿਆ ਚੱਕ ਲਾ, ਇੰਨੇ ਹੀ ਮਿਲਦੇ।
ਆ ਆ ਦੇਖੋ ਵੀ ਮੈਨੂੰ ਦਿੱਤੇ ਇਹਨੇ ਪੈਸੇ, ਇੰਨੇ ਪੈਸੇ ਮੈਂ ਮੈਨੂੰ ਸਿਕਿਉਰਿਟੀ ਗਾਰਡ ਰੱਖਣਾ ਪੈਣਾ ਓਏ, ਹੈਂ? ਆਹ ਦੇਖੋ ਬੰਦਾ ਚੋਰ, ਜੇ ਚੋਰ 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 ਆ ਕੰਧਾ ਕੋਠੇ ਟੱਪਦਾ ਸਾਡੇ।
ਇੱਕ ਹੋਰ।
ਹੋਰ ਆ ਗਿਆ ਚਾਚੂ।
ਹੈ ਭਾਜੀ, ਲੋਕੀ ਚੋਰੀ ਕਰਨ ਆਉਂਦੇ ਸੀ, ਛੱਡ ਕੇ।
ਕਦੋਂ ਆਵਾ?
ਆ ਜਾ ਆ ਜਾ, ਜਲਦੀ ਆ ਜਾ,
ਹੈਰੀ ਬਸ।
ਮਿੰਟੋ ਮਿੰਟ ਹੀ ਆ ਜਾ ਉੱਤੇ।
ਚਾਚੂ, ਆ ਦੇਖੋ ਮੇਰਾ ਫਰੈਂਡ।
ਆਹ ਦੇਖੋ, ਇਹ ਮੇਰੇ ਮਗਰ ਤੂੰ ਪਿੱਛੇ ਚੱਲ ਭਰਾਵਾ, ਕੋਈ ਹੋਰ ਨਾ ਸਿਆਪਾ ਪਾ ਦੀ। ਚੱਲ ਪਿੱਛੇ ਚੱਲ, ਚੱਲ ਆ ਜਾ ਭਰਾਵਾ ਆ ਜਾ, ਅੱਗੇ ਵੀਡੀਓ ਨਹੀਂ ਨਿਕਲਣ ਡਈ, ਕੀ ਕਰਨਾ ਹੁਣ
ਨਹੀਂ ਬਸ।
ਕੱਢੋ ਕੱਢੋ।
ਹੈਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਉਹ ਤੂੰ ਕਿੱਥੋਂ ਨਿਕਲਿਆ?
ਇਹ ਲੱਕ ਡਰੋਨ ਨੂੰ ਵਿਚਾਰਾ ਬੈਠਾ ਸੀ ਮਗਰ ਤੇ ਉਹ ਅੱਗੇ ਨੂੰ ਆ ਗਿਆ।
ਮੈਂ ਕੱਢਾਂ ਜਾ ਆਪਣੀ ਗੱਡੀ ਸਾਂਭ ਪਹਿਲਾਂ।
ਓਏ ਆਇਆ ਹਰਵਿੰਦਰ, ਕਰੀਏ ਕੰਮ ਸ਼ੁਰੂ।
ਲਾ
ਚਲੋ ਚਲੋ, ਅੱਜ ਕੀ ਕਰਨਾ?
ਹੈਂ, ਕੀ ਕਰਨਾ ਅੱਜ?
ਅੱਜ ਆਪਣਾ ਪਲਾਨ
ਪਹਿਲਾਂ ਉਹ ਬੱਚੇ Kabootar ਕੱਢ ਕੇ ਲਿਆ ਦੋਨੇ।
ਦੋ ਹੀ
ਮੈਂ ਵੀ ਕਰਨੀ ਆ, ਮੈਂ ਵੀ ਕਰਨੀ ਆ,
ਹਾਂ ਕੱਢ ਕੱਢ ਚੱਲ।
ਖਾਲੀ ਕਰਨਾ ਖੁੱਡਾ।
ਆਹੋ, ਤੇ ਇਹਨੂੰ ਸਾਫ਼ ਕਰਕੇ ਕੱਲ ਨੂੰ ਕਬੂਤਰੀਆਂ ਛੱਡੀਏ ਇਹਦੇ ਵਿੱਚ।
ਮੈਂ ਵੀ ਕਰਨੀ ਆ,
ਲਓ ਵੀ ਹਰਵਿੰਦਰ ਆ ਗਿਆ ਫਾਰਮ 'ਚ। ਹੁਣ ਦੇਖਦੇ ਆ ਵੱਡੇ Kabootar ਇਹਦੇ ਕੋਲ ਫੜ ਹੁੰਦੇ ਆ।
ਮੈਂ ਵੀ ਆਣਾ।
ਚੱਲ ਵੀ ਕਬੱਡੀ ਕਬੱਡੀ ਕਰਦੇ ਆ, ਕਬੱਡੀ ਖੇਡਣ ਵਾਲੇ ਕੰਮ ਹੋਣਾ।
ਚਾਚੂ, ਦੇਖਦੇ ਆ ਦੋਨੇ। ਚੱਲ ਮੈਨੂੰ ਵੀ ਚੱਕ ਲੋ।
ਤੂੰ ਬੂਹਾ ਬੰਦ ਕਰਕੇ ਰੱਖ ਉੱਥੇ, ਚੱਲ ਲੈ ਕੇ ਆ। ਬੰਦ ਕਰ ਬੰਦ, ਬਾਹਰ ਨਾ ਨਿਕਲ ਜਾਣ। ਇਹਦੇ ਕੋਲ ਫੜਿਆ ਤੇ ਜਾਣਾ ਨਹੀਂ ਬਾਈ। ਦੇਖਦੇ ਆ ਹੁਣ ਫੜਦਾ ਕਿ ਨਹੀਂ ਫੜਦਾ। ਨੱਪ ਲਿਆ ਲੱਗਦਾ ਇੱਕ ਅੱਧਾ।
ਨਹੀਂ ਲੱਭਿਆ। ਉਹ ਅੰਦਰ ਵੜਿਆ ਆ।
ਆਹੋ,
ਕੀ ਲੱਭਿਆ ਆ?
ਦੋਨੇ ਹੀ ਫੜ ਕੇ ਲਿਆਊਗਾ ਉਹ, ਦੋਨੇ ਹੀ ਫੜ ਲਿਆ।
ਓਏ ਆਇਆ, ਹੋਰ ਲੈ ਕੇ, ਹੋਰ ਲੈ ਕੇ, ਹੋਰ
ਆ ਜਾ,
ਰਾਧਾ
ਫੜੇ ਦੇਖੋ, ਪਰ ਫੜੇ ਵਾਲੇ ਖਤਰਨਾਕ ਆ, ਛੱਡ ਨਾ ਦੇਈਂ।
ਆਇਆ, ਆਇਆ।
ਉਹ ਉੱਪਰ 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 ਜਾ ਕੇ ਪਾ ਗਿਆ। ਚੱਲ ਲਓ ਬਾਬੇ, ਉਹ ਫੜ ਤਾਂ ਲਿਆਇਆ।
ਹੋਰ ਕਿਹੜਾ
ਜੇ Kabootar ਉੜੇ ਤੈਨੂੰ ਉਡਾਊਂ ਪੁੱਤ।
ਚਾਚੂ? ਹੋਰ ਕਿੰਨਾ ਆ?
ਕਿਹੜੇ ਖੁੱਡੇ 'ਚ?
ਇੱਧਰਲੇ ਚ ਨਹੀਂ, ਇੱਥੋਂ ਕੁੰਡੀ ਨਹੀਂ ਖੁੱਲਣੀ।
ਚਾਚੂ,
ਖੋਲ ਲਈ, ਖੋਲ ਲਈ ਬਈ।
ਚਾਚੂ, ਆ ਸਾਰੇ ਆ ਸਾਰੇ ਉੱਪਰ ਪਾਸੇ ਦੇਖਿਓ ਠੀਕ।
ਹਾਂ ਚਾਚੂ, ਮੇਰੇ ਕੰਮ ਚੈੱਕ ਕਰੋ। ਕਰ ਕਰ, ਕਿੱਦਾਂ ਕਰਦਾ ਸੀ?
ਕਿੱਦਾਂ?
ਅੱਗੇ ਕਰਨ ਲੱਗਾ ਸੀ ਉਦਾਂ ਹੀ।
ਏਦਾਂ ਹੀ
ਲੋ ਬਾਬੇ, ਆਹ ਖੁੱਡਾ ਹੋ ਗਿਆ ਖਾਲੀ, ਠੀਕ ਆ। Kabootar ਚੱਕ ਲਏ ਇੱਧਰੋਂ ਆਪਾਂ, ਬੱਚੇ ਬੁੱਚੇ ਜੋ ਵੀ ਸੀ। ਆਹ ਕੁੱਜਾ ਵੀ ਆਪਣੇ ਕੋਲ ਧੋ ਕੇ ਚੰਗੀ ਤਰ੍ਹਾਂ ਸਵਾਰ ਕੇ ਨਾ ਇਹਨੂੰ ਇਹਨੂੰ ਉੱਪਰ ਰੱਖਦੇ ਆ ਬਈ। ਉੱਪਰ ਖੁੱਡੇ 'ਚ ਛੋਟਾ ਖੁੱਡਾ ਆ ਉਹਨਾਂ ਕਬੂਤਰਾਂ 'ਚ,
ਚਾਚੂ,
ਬਦਲਾ ਲੈ ਲਈ।
ਛੋਟਾ ਕੁੱਜਾ ਆ।
ਰੁਕ ਜਾ, ਬਦਲਾ ਲੈ ਲਈ ਜਾਣਿਆ, ਬਦਲਾ ਲੈ ਲਈ।
ਉਹਨੇ ਮੈਨੂੰ ਕੁੰਡਾ ਲਾਤਾ ਤੇ ਉਹ ਦੇਖੋ ਬਾਦਲ, ਉਹ ਕਹਿੰਦਾ ਵੀ ਚਾਚੇ ਨੂੰ ਅੰਦਰ ਕਿਉਂ ਲਾਤਾ ਅੰਦਰ ਕੁੰਡਾ।
ਓਏ ਤੂੰ, ਮੈਂ ਚੱਲਾ ਘਰ ਨੂੰ, ਫਿਰ ਜਾ ਗਦਾਰੀ ਕਰ ਬੇ।
ਖੋਲ ਖੋਲ ਬਾਜ। Thank you ਬਾਜ। ਓਏ ਆ ਹਰਵਿੰਦਰ ਕਹਿੰਦਾ ਆਪਾਂ Kabootar ਛੱਡ ਦਈਏ।
ਨਹੀਂ ਛੱਡਨੇ।
ਛੱਡ ਦਈਏ ਮੈਂ ਕਹਿੰਦਾ।
ਨਹੀਂ।
ਕਿਉਂ
ਖੁੱਡਾ ਖਾਲੀ ਹੋ ਗਿਆ, ਬਾਅਦ ਚ ਤੂੰ ਡਾੜਾ ਵਿੱਚ।
ਹੈਂ? ਮੈਂ ਕਹਿੰਦਾ ਛੱਡ ਪਰਾਂ, ਦੇ ਦੇ ਦਈਏ ਕਿਸੇ ਨੂੰ ਯਾਰ।
ਨਾ ਨਾ
ਮੈਂ ਲੈ ਜਾਨਾ,
ਕਿਉਂ? ਇਹ ਕਹਿੰਦਾ ਮੈਂ ਲੈ ਜਾਂਦਾ ਘਰੇ।
ਨਾ ਨਾ ਨਾ, ਮਾਰਨਾ ਮੈਂ ਥੱਪੜ ਥੱਪੜ।
ਕਿਉਂ? ਉਹ ਕਹਿੰਦਾ ਥੱਪੜ ਹੀ ਮਾਰਨੇ, ਕਹਿੰਦਾ ਜੇ ਕਬੂਤਰਾਂ ਨੂੰ ਹੱਥ ਲਾਇਆ ਤਾਂ।
ਤੇਰਾ ਚਾਚੂ ਲੈ ਜਾਂਦੇ ਆ ਫਿਰ। ਆ ਦਿਖਾ ਸੁਣ, ਖੁੱਡਾ ਖਾਲੀ ਹੋ ਗਿਆ, ਤੂੰ ਚੱਲ ਜਾ ਵਿੱਚ।
ਚਾਚੂ ਆਜੋ, ਮਾਜੀ ਆਜੋ, ਆਜੋ।
ਚਲੋ
ਲੋ ਬਾਬੇ, ਮੈਨੂੰ ਨਾ ਕਈਆਂ ਦੇ ਮਤਲਬ ਮੂੰਹ ਪੱਕੇ ਤੋਂ ਜਾਂ ਕਈ ਤਰ੍ਹਾਂ ਦੇ ਹੁੰਦੇ ਸੀ ਨਾ, ਰੇਸ਼ੇ ਤੋਂ, ਜ਼ੁਕਾਮ ਤੋਂ। ਮੈਂ ਕਿਹਾ ਚਲੋ ਅੱਜ ਦੱਸ ਹੀ ਦਿੰਦਾ ਬਈ। ਤੇ ਇੱਕ ਬਾਈ ਆਹ ਆਉਂਦਾ ਬਾਈ ਸਟੋਮਾ ਕੇਅਰ,
ਥੋੜੇ ਘੁਮਾਓ।
ਇਹ ਹੁੰਦਾ ਬਾਈ ਸਟੋਮਾ ਕੇਅਰ, ਠੀਕ ਆ। ਤੇ ਇਹ ਹੈਗਾ ਬਾਈ ਮੂੰਹ ਪੱਕੇ ਤੋਂ, ਜੇ ਮੂੰਹ ਦੇ ਵਿੱਚ ਛਾਲੇ ਹੋ ਜਾਣ ਨਾ, ਇਹ ਉੱਤੋਂ ਆ ਬਾਈ ਆ ਗਲੈ ਜਿੱਦਾਂ ਆਪਣੇ ਗਲੈਸਲਿਨ ਨਹੀਂ ਹੁੰਦੀ ਇੱਕ, ਇਹ ਉਹੋ ਚੀਜ਼ ਆ ਬਾਈ। ਤੇ ਇਹ ਲਾ ਦਿਓ, ਇਹਨਾਂ ਜਮਾ ਸੈੱਟ ਹੋ ਜਾਂਦਾ, ਠੀਕ ਆ। ਮਤਲਬ ਤਿੰਨ ਵਾਰੀ ਲਾਉਣੀ ਦਿਹਾੜੀ ਦੇ ਵਿੱਚ, ਐਦੇ ਮੂੰਹ ਦੇ ਵਿੱਚ ਛਾਲਿਆਂ ਦੇ ਉੱਤੇ ਲਾ ਦੇਣੀ ਆ। ਇਹ ਤਿੰਨ ਕੁ ਵਾਰੀ ਲਾਓ ਤੇ ਐਨ ਜਮਾ ਸੈੱਟ ਹੋ ਜਾਂਦੇ, ਜਿੰਨੇ ਮਰਜ਼ੀ ਬਾਈ ਛਾਲੇ ਹੋਣ। ਇੱਕ ਕਬੂਤਰ ਵੇਟ ਨਾ ਬਣਾਵੇ ਵੀ ਮਤਲਬ ਆਪਾਂ ਮਲੱਪਾਂ ਦੀ ਵੀ ਲਾ ਲਈ ਯਾਰ, ਉਹ ਵੀ ਲਾ ਲਈ। ਇਹ ਦਸਾਂ ਕਬੂਤਰਾਂ ਨੂੰ ਬਾਈ ਨੋਵਾ ਮੌਕਸ ਆ ਚੈੱਕ ਕਰ ਲਓ, ਨੋਵਾ ਮੌਕਸ ਪੰਜ ਸੌ ਐਮ ਜੀ ਇਹ ਕੈਪਸੂਲ ਆਉਂਦੇ ਆ, ਠੀਕ ਆ। ਇਹ ਬਾਈ ਜੇ ਕਬੂਤਰ ਵੇਟ ਨਹੀਂ ਬਣਾਉਂਦੇ ਜਾਂ ਕਿੱਦਾਂ ਵੀ ਲਾ ਲਓ, ਠੀਕ ਆ, ਇਹ ਕੈਪਸੂਲ ਦਸਾਂ ਦਸਾਂ ਕਬੂਤਰਾਂ ਨੂੰ ਇੱਕ ਕੈਪਸੂਲ ਲੱਗਣਾ, ਠੀਕ ਆ। ਲਗਾਤਾਰ ਦਸ ਦਿਨ ਹੀ ਦੇਣਾ, ਦਸਾਂ ਕਬੂਤਰਾਂ ਨੂੰ ਇੱਕ ਕੈਪਸੂਲ ਲਾਦਾ। ਹੁਣ ਤਾਂ ਜੇ ਗਰਮੀਆਂ ਆ, ਗਰਮੀਆਂ 'ਚ ਤਾਂ ਬਾਈ ਆਪਾਂ ਲੱਸੀ 'ਚ, ਠੀਕ ਆ, ਦਹੀਂ 'ਚ ਪਾ ਕੇ ਵੀ ਦੇ ਸਕਦੇ ਆ। ਆਹ ਦਿਨਾਂ 'ਚ ਬਾਈ ਕੋਸਾ ਪਾਣੀ ਲੈ ਲਓ, ਕੋਸੇ ਪਾਣੀ ਦੇ ਵਿੱਚ ਦਸਾਂ ਕਬੂਤਰਾਂ ਲਈ ਮਤਲਬ ਤੁਸੀਂ ਸੌ ਐਮ ਐਲ ਪਾਣੀ ਲੈ ਲਓ, ਇੱਕ ਕਬੂਤਰ ਲਈ ਦਸ ਐਮ ਐਲ ਪਾਣੀ, ਉਹ 'ਚ ਇੱਕ ਕੈਪਸੂਲ ਪਾ ਕੇ ਦਸਾਂ ਕਬੂਤਰਾਂ ਨੂੰ ਬਾਈ ਦੇ ਦਿਓ। ਜਿਹੜੇ ਕਬੂਤਰ ਥੱਲੇ ਜਮਾ ਹੀ ਨਹੀਂ ਬਣਦੇ, ਦਸ ਇਹ ਟੀ ਵੀ ਵਾਲੇ ਨੂੰ ਦਿੰਦੇ, ਜਿਹਨੂੰ ਟੀ ਵੀ ਹੋਇਆ ਹੁੰਦਾ ਨਾ ਬਾਈ, ਜਮਾ ਉਹਨੂੰ ਵੀ ਠਾ ਦਿੰਦਾ ਬਾਈ ਇਹ, ਜੇ ਉਹਦਾ ਵੀ ਸਰੀਰ ਨਾ ਬਣਦਾ ਹੋਵੇ, ਠੀਕ ਆ। ਇੱਕ ਬਾਈ ਆ ਆਹ ਆਉਂਦੀ ਆ,
ਕਿਹੜੀ
ਠੀਕ ਆ, ਇੱਦਾਂ ਦੀਆਂ ਟੈਬਲੇਟ ਹੁੰਦੀਆਂ, ਠੀਕ ਆ, ਤੇ ਨਾ ਪੜ੍ਹ ਲਓ। ਇਹ ਬਾਈ ਜਿੱਦਾਂ ਮੂੰਹ ਪੱਕ ਜਾਂਦੇ, ਰੇਸ਼ਾ ਹੋ ਜਾਂਦਾ, ਠੀਕ ਆ, ਇਹਦੇ ਤਿੰਨ ਹਿੱਸੇ ਕਰਨੇ ਆ ਇਹਦੇ, ਠੀਕ ਆ, ਤਿੰਨ ਹਿੱਸੇ ਕਰਨੇ ਆ ਗੋਲੀ ਦੇ। ਤੇ ਤੁਸੀਂ ਇਹ ਜਿਹੜੇ ਕਬੂਤਰ ਨੂੰ ਰੇਸ਼ਾ, ਜ਼ੁਕਾਮ ਜਾਂ ਕੁਛ ਵੀ ਇੱਦਾਂ ਦਾ ਮਤਲਬ ਹੈ ਨਾ, ਛਿੱਕਾ ਮਾਰਦੇ ਜਾਂ ਜਾਂ ਅੱਖਾਂ ਖਰਾਬ ਆ, ਉਹਦੇ ਨਾਲ ਬਾਈ ਆ ਵੀ ਆ ਵੀ ਲੱਗੂਗੀ ਆਪਣੀ, ਠੀਕ ਆ। ਆਹ ਗੋਲੀ ਤੀਜਾ ਹਿੱਸਾ ਦੇਣਾ ਇੱਕ ਕਬੂਤਰ ਨੂੰ। ਤੇ ਜੇ ਕਬੂਤਰ ਬਾਈ ਜਦੋਂ ਆਪਾਂ ਝਾੜੇ ਝੂੜੇ ਪੈ ਜਾਂਦੇ ਆ ਤੇ ਖੂਨ ਨਹੀਂ ਵਾਧਾ ਕਬੂਤਰਾਂ ਦਾ, ਆਪਾਂ ਖੂਨ ਦੀ ਕਮੀ ਆਉਣ ਲੱਗ ਪੈਂਦੀ ਆ ਨਾ, ਲਾਲੀ ਲੂਲੀ ਨਹੀਂ ਰਹਿੰਦੀ ਥੱਲੇ, ਤੇ ਆ ਆਰ ਬੀ ਸੀ ਆਉਂਦੀ ਬਾਈ, ਆ ਗਈ ਕਲੀਅਰ?
ਹਾਂਜੀ ਹਾਂਜੀ, ਆ ਗਈ।
ਇਹ ਬਾਈ ਖੂਨ ਵਧਾਉਣ ਤੋਂ ਹੁੰਦੀ ਆ। ਇਹਦੀ ਇੱਕ ਇਹ ਆਪਾਂ ਅੱਧਾ ਐਮ ਐਲ ਕਬੂਤਰ ਨੂੰ ਇੱਕ ਟਾਈਮ ਦੇ ਸਕਦੇ ਦਾਣੇ ਤੋਂ ਬਾਅਦ, ਕੋਸੇ ਪਾਣੀ 'ਚ ਦਸ ਐਮ ਐਲ ਕੋਸੇ ਪਾਣੀ 'ਚ ਪਾ ਕੇ ਇੱਕ ਐਮ ਐਲ ਇਹ ਆਪਾਂ ਕਬੂਤਰ ਨੂੰ ਦੇ ਸਕਦੇ ਜਿਨ੍ਹਾਂ 'ਚ ਖੂਨ ਦੀ ਕਮੀ ਆ। ਦਸ ਪੰਦਰਾਂ ਦਿਨ ਲਗਾਤਾਰ ਬਾਈ ਦੇ ਲਓ, ਠੀਕ ਆ, ਇੱਕ ਦਿਨ ਦਾ ਗੈਪ ਪਾ ਕੇ, ਠੀਕ ਆ। ਦਸ ਐਮ ਐਲ ਪਾਣੀ 'ਚ ਅੱਧਾ ਐਮ ਐਲ ਆ ਪਾਉਣੀ ਆਪਾਂ। ਇਹਨਾਂ ਜਮਾ ਬਾਈ ਕਬੂਤਰ ਜਿਹੜੇ ਆ ਥੱਲੋਂ ਲਾਲ ਹੋ ਜਾਣਗੇ, ਜਿਹੜੇ ਆਪਾਂ ਜਿੱਦਾਂ ਕਹਿੰਦੇ ਨਾ ਵੀ ਫਿੱਕੇ ਜਿਹੇ ਪਈ ਜਾਂਦੇ ਬਾਈ, ਲਾਲ ਨਹੀਂ ਹੁੰਦੇ ਕਬੂਤਰ, ਖੁਸ਼ਕੀ ਖਾਦੇ ਆ, ਇਹਨਾਂ ਬਾਈ ਜਮਾ ਥੱਲੋਂ ਲਾਲ ਹੋਣ ਲੱਗ ਪੈਣਗੇ। ਹਾਂਜੀ ਬਾਬੇ ਵੱਲੋਂ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਹੁਣ ਥੋੜੇ ਕੁ ਦਿਨ ਬਾਈ ਵੀਡੀਓ ਇੱਦਾਂ ਹੀ ਭੱਜ ਭੱਜ ਕੇ ਆਊਗੀ, ਕਿਉਂਕਿ ਉਹ ਆਪਾਂ ਸਟੂਡੀਓ ਜਾਣਾ ਹੁੰਦਾ, ਬਾਈ ਨੇ ਗਾਣਾ ਗੂਣਾ ਜਿਹਾ ਕਰਨਾ, ਉਹਦੇ ਕਰਕੇ ਇੱਥੇ ਨਵਾਂ ਸ਼ਹਿਰ ਸਟੂਡੀਓ ਆ, ਉੱਥੇ ਜਾਂਦੇ ਆ, ਪੰਜ ਸੱਤ ਦਿਨ ਉੱਥੇ ਲੱਗਣੇ ਆ। ਤੇ ਬਾਕੀ ਮੈਂ ਕੋਸ਼ਿਸ਼ ਕਰਿਆ ਕਰੂੰਗਾ, ਕੋਈ ਚੱਕਰ ਨਹੀਂ, ਸਵੇਰ ਨੂੰ ਟਾਈਮ ਦੇ ਬਣਾਉਣ ਦੀ, ਹੈ ਨਾ। ਹਰਵਿੰਦਰ ਵੀ ਲੇਟ ਆਉਂਦਾ ਆ, ਤੇ ਕੋਈ ਚੱਕਰ ਨਹੀਂ, ਕੱਲ੍ਹ ਤੋਂ ਆਪਾਂ ਸਵੇਰੇ ਥੋੜ੍ਹੀ ਜਿਹੀ ਜ਼ਿਆਦਾ ਵੀਡੀਓ ਬਣਾਇਆ ਕਰਾਂਗੇ, ਜਿਹਦੇ ਨਾਲ ਪ੍ਰੋਪਰ ਮੈਂ ਉੱਦਾਂ ਦਾ ਅੱਜ ਵੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਨੁਕਤਿਆਂ ਬਾਰੇ ਹੀ ਦੱਸਿਆ ਜਾਵੇ ਜ਼ਿਆਦਾ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਬਾਈ ਅਮਿਤਾ, ਠੀਕ ਆ, ਬਹੁਤ ਚਾਰ ਬਾਈ ਦੇ ਕਈ ਕਮੈਂਟ ਆਏ ਬਾਈ ਆਪਣਾ ਵੀ ਨਾਂ ਲਿਓ ਹਨਾ। ਬਾਈ ਕੋਈ ਚੱਕਰ ਨਹੀਂ ਬਾਈ, ਤੁਹਾਡਾ ਹੀ ਚੈਨਲ ਆ ਯਾਰ, ਜਿੱਦਾਂ ਕਹੋਗੇ ਉੱਦਾਂ ਹੀ ਕਰੀ ਜਾਣਾ ਆਪਾਂ ਹਨਾ। ਅਮਿਤ ਵੀਰ ਆਇਆ ਤੇ ਵੀਰੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ ਹਨਾ, ਇੰਨਾ ਪਿਆਰ ਦੇਣ ਵਾਸਤੇ। ਤੇ ਇੱਕ ਬਾਈ ਹੋਰ ਆਇਆ ਬਾਈ ਦਾ ਕਮੈਂਟ, ਕਹਿੰਦਾ ਬਾਈ ਯਾਰ ਜੈਕਟ ਟਾਈਮ ਨਾਲ ਹੀ ਪਾ ਲਈ ਭਰਾਵਾ, ਸਿਆਣਾ ਸਰੀਰ ਆ, ਕੀ ਕਰੀਏ, ਪਾਉਣੇ ਪੈਣੇ ਆ, ਠੰਡ ਲੱਗਦੀ ਸਵੇਰੇ ਸਵੇਰੇ ਬਾਈ, ਖੱਤਿਆਂ 'ਚ ਘਰ ਆ ਨਾ, ਸਵੇਰੇ ਸਵੇਰੇ ਹਵਾ ਬਹੁਤ ਠੰਡੀ ਚੱਲਦੀ ਆ ਤੇ ਫਿਰ ਉੱਤੇ ਪਾਉਣੀ ਪੈਂਦੀ ਬਾਈ ਕੋਠੇ ਤੇ ਆ ਕੇ। ਇੱਥੇ ਧੁੰਦ ਵੀ ਬਹੁਤ ਪਈ ਹੁੰਦੀ, ਪਾਣੀ ਪੂਣੀ ਲੱਗਾ ਸਾਈਡ ਤੇ ਹਨਾ, ਕਣਕ ਕੁਣਕ ਨੂੰ ਲੋਕਾਂ ਨੇ ਕਈਆਂ ਦੀ ਨਿਕਲ ਵੀ ਆਈ ਆ ਤੇ ਕਈਆਂ ਨੇ ਉੱਦਾਂ ਰੋਣੀ ਰੂਣੀ ਜਾਂ ਪੱਠੇ ਪੁੱਠੇ ਨਾਲ ਬੀਜੇ ਤੇ ਪਾਣੀ ਪੂਣੀ ਲੱਗਾ, ਉਹਦੇ ਕਰਕੇ ਬਾਈ ਠੰਡ ਹੁੰਦੀ ਆ ਸਵੇਰੇ ਸਵੇਰੇ ਇੱਧਰ। ਤੇ ਇੱਕ ਬਾਈ ਦਾ ਹੋਰ ਆਇਆ ਸੀ ਇੱਕ ਬਾਈ ਛੋਲੇ ਸਰੋਂ, ਸਰੋਂ ਵੀ ਸਰੋਂ ਬਾਈ ਥੋੜ੍ਹੀ ਪਾਉਣੀ ਆ, ਛੋਲੇ ਪਾ ਸਕਦੇ ਆ, ਠੀਕ ਆ, ਹਲਕੇ ਫੁਲਕੇ ਪਾਉਣੇ, ਜਿੱਦਾਂ ਇੱਕ ਕਬੂਤਰ ਨੂੰ ਚਾਰ ਪੰਜ ਛੋਲੇ ਹੀ ਜਾਣ, ਜ਼ਿਆਦਾ ਨਹੀਂ, ਠੀਕ ਆ। ਸੋਇਆਬੀਨ ਦੀ ਦਾਲ ਪਾ ਸਕਦੇ ਆ, ਮੂੰਗੀ ਹਲਕੀ ਫੁਲਕੀ ਪਾ ਸਕਦੇ ਆ, ਸੋਇਆਬੀਨ ਦੀ ਵੀ ਇੱਦਾਂ ਹੀ ਚਾਰ ਪੰਜ ਦਾਣੇ ਜਾਣ ਤੇ ਮੂੰਗੀ ਦੇ ਵੀ ਇੱਦਾਂ ਹੀ ਜਾਣ, ਇਸ ਹਿਸਾਬ ਨਾਲ ਦਾਣੇ ਪਾਇਆ ਕਰੋ। ਕਣਕ ਜ਼ਿਆਦਾ ਤੋਂ ਜ਼ਿਆਦਾ ਕਣਕ ਕਬੂਤਰ ਖਾਣ ਤੇ ਸੈੱਟ ਰਹਿੰਦੇ ਆ, ਠੀਕ ਆ। ਤੇ ਇੱਕ ਬਾਈ ਦਾ ਹੋਰ ਆਏ ਬਾਈ ਯਾਰ ਵੀ ਆਪਣੇ ਤਾਂ ਬੱਚੇ ਪਲਦੇ ਆ ਪਹਿਲਾਂ ਠੀਕ ਰਹਿੰਦੇ ਆ, ਜਦੋਂ ਤੀਜੀ ਚੌਥੀ ਕਲੀ ਦੇ ਬੱਚੇ ਹੋ ਜਾਂਦੇ ਆ ਹਨਾ, ਉਦੋਂ ਬਾਅਦ ਬੱਚੇ ਮਰ ਜਾਂਦੇ ਆ ਜਾਂ ਫਿੰਸੜੀਆਂ ਹੋ ਜਾਂਦੀਆਂ। ਬਾਈ ਦੇਖੋ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਇੱਥੇ ਕ ਆਪਣੇ ਬੱਚੇ ਇੰਨੀ ਕੁ ਉਮਰ ਦੇ ਆ ਕੇ ਮਰਦੇ ਆ ਜਾਂ ਇੰਨੀ ਕੁ ਕਲੀ ਦੇ ਹਨਾ, ਬਾਈ ਉਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦਿਆ ਕਰੋ, ਠੀਕ ਹੈ। ਟੈਰਾਮਾਈਸਿਨ ਦੀ ਇੱਕ ਚੁਟਕੀ ਦਿਆ ਕਰੋ ਜਦੋਂ ਫਿੰਸਣੀ ਤੁਹਾਨੂੰ ਲੱਗਦਾ ਨਾ ਨਿਕਲਣ ਲੱਗੀ, ਕੋਈ ਵੀ ਫੋੜਾ ਫਿੰਸਣੀ ਹੋਣ ਲੱਗਾ ਆ, ਉਹਦੇ ਛਾਲੇ ਛੂਲੇ ਕੋਈ ਵੀ ਮੱਛਰ ਕੱਟਣ ਨਾ ਹੋ ਜਾਂਦਾ ਜ਼ਿਆਦਾ ਹਨਾ ਇਹ, ਤੇ ਜਿੱਦਾਂ ਆਪਾਂ ਗਰਮ ਖੁਰਾਕ ਪਾਈ ਹੋਵੇ ਤੇ ਮੱਛਰ ਨਾ ਕੱਟਣ ਨਾਲ ਬਾਈ ਇਨਫੈਕਸ਼ਨ ਹੋ ਜਾਂਦੀ ਜ਼ਿਆਦਾ, ਠੀਕ ਹੈ। ਟੈਰਾਮਾਈਸਿਨ ਦਾ ਜਿਹੜਾ ਪਾਊਡਰ ਆ ਬਾਈ ਉਹਦੀ ਇੱਕ ਚੁਟਕੀ ਦਾ ਬੱਚੇ ਦੇ ਮੂੰਹ 'ਚ ਸਿੱਟ ਦਿਆ ਕਰੋ, ਜਿੰਨਾ ਮਰਜ਼ੀ ਬਾਈ ਭਰਿਆ ਹੋਵੇ, ਦੇਖਿਓ ਤੁਸੀਂ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਹੀ ਉਹ ਸੁੱਕ ਜਾਂਦੇ ਬਾਈ। ਟੈਰਾਮਾਈਸਿਨ ਦੇ ਪਾਊਡਰ ਨਾਲ ਸਭ ਤੋਂ ਬੈਸਟ ਇਲਾਜ ਆ ਫਿੰਸਣੀਆਂ ਦਾ, ਟੈਰਾਮਾਈਸਿਨ ਦਾ ਪਾਊਡਰ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਕਬੂਤਰ ਦੀ ਉਮਰ ਕਿੰਨੀ ਹੁੰਦੀ ਆ। ਬਾਈ ਦੇਖੋ ਜੇ ਤਾਂ ਕਬੂਤਰ ਨਾਲ ਕਰਦੇ ਤੁਸੀਂ ਧੱਕਾ, ਫਿਰ ਤਾਂ ਦਸ ਸਾਲ ਨਹੀਂ ਕੱਢਦਾ ਵੀ ਬੱਚੇ ਪਲਾਈ ਜਾਂਦੇ ਪਲਾਈ ਜਾਂਦੇ ਹਨਾ ਆਵਾਗੋਣੀ, ਫਿਰ ਤਾਂ ਬਾਈ ਦਸ ਬਾਰਾਂ ਸਾਲ ਮਸਾਂ ਹੀ ਰੋ ਪਿੱਟ ਕੇ ਜਾਂਦੇ ਦਸ ਸਾਲ ਨੂੰ ਵੀ। ਤੇ ਜੇ ਤੁਸੀਂ ਪ੍ਰੋਪਰ ਉਹਦੀ ਡਾਈਟ ਮੇਨਟੇਨ ਰੱਖਦੇ ਆ ਬੱਚੇ, ਮਤਲਬ ਹਰੇਕ ਹਰੇਕ ਮਤਲਬ ਸੀਜ਼ਨ ਦੇ ਵਿੱਚ ਉਹਦੀਆਂ ਜਿੱਦਾਂ ਮਤਲਬ ਤੁਸੀਂ ਦੋ ਕੁ ਝੋਲੀਆਂ ਉਹਦੇ ਕੋਲ ਪਿਲਾ ਲਈਆਂ ਤੇ ਬਾਕੀ ਕਿਸੇ ਹੋਰ ਕੋਲ ਪਿਲਾ ਲਈਆਂ, ਆਂਡੇ ਇੱਧਰ ਉੱਧਰ ਕਰਕੇ ਵਧੀਆ ਖੁਰਾਕ ਰੱਖਦੇ ਆ, ਢਿੱਲਾ ਮੱਠਾ ਨਾ ਹੋਵੇ, ਠੀਕ ਆ, ਮਲੱਪਾਂ ਦੀ ਟਾਈਮ ਸਿਰ ਲੱਗਦੀ ਰਵੇ ਜਿੱਦਾਂ ਤਿੰਨ ਕੁ ਮਹੀਨੇ ਬਾਅਦ, ਤੇ ਬਾਈ ਉਹ ਕਬੂਤਰ ਸਤਾਰਾਂ ਅਠਾਰਾਂ ਸਾਲ ਵੀ ਨਹੀਂ ਜਾਂਦਾ, ਵੀਹ ਵੀਹ ਸਾਲ ਵੀ ਉਮਰ ਕੱਢ ਜਾਂਦੇ ਆ ਜਾਂ ਵਧੀਆ ਤਰੀਕੇ ਨਾਲ ਆਪਾਂ ਉਹਦੀ ਕੇਅਰ ਕਰਦੇ ਆ ਤਾਂ, ਠੀਕ ਆ। ਤੇ ਜਦੋਂ ਆਪਾਂ ਆਵਾਗੁਣ ਬੱਚੇ ਕਢਾਈ ਜਾਂਦੇ ਤਾਂ ਬਾਈ ਉਮਰ ਘੱਟ ਜਾਂਦੀ ਆ ਬੱਚਿਆਂ ਦੀ, ਇੰਨੀ ਉਮਰ ਨਹੀਂ ਵੱਧਦੀ ਹਨਾ। ਤੇ ਇੱਕ ਬਾਈ ਦਾ ਫਿਰ ਕਮੈਂਟ ਆਇਆ ਸੀ ਉਹੀ ਵਾਰ-ਵਾਰ ਹਨਾ ਵੀ ਬਾਈ ਹਰੀਆਂ ਬਿੱਠਾਂ ਦਾ, ਬਾਈ ਆਪਾਂ ਕਈ ਵੀਡੀਓ 'ਚ ਦੱਸਿਆ ਹਰੀਆਂ ਬਿੱਠਾਂ ਦਾ ਇਲਾਜ, ਤੁਸੀਂ ਉਹ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਿਆ ਕਰੋ, ਤਕਰੀਬਨ ਹੀ ਹਰੇਕ ਬਿਮਾਰੀ ਦਾ ਮੈਂ ਇਲਾਜ ਦੱਸਿਆ ਹੋਇਆ, ਹਰੀਆਂ ਬਿੱਠਾਂ ਜਾਂ ਕੁਝ ਵੀ ਕਰਦੇ ਨਾ ਉਹ ਤੁਸੀਂ ਦੇਖ ਲਿਆ ਕਰੋ। ਹੁਣ ਤੋਂ ਚਾਰ ਪੰਜ ਵੀਡੀਓ ਪਹਿਲਾਂ ਵੀ ਪਾਈ ਹੋਊਗੀ, ਉਹ 'ਚ ਪ੍ਰੋਪਰ ਦੱਸਿਆ ਹੋਇਆ ਬਾਈ ਵੀ ਹਰੀਆਂ ਬਿੱਠਾਂ ਮਾਰਦੇ ਕਬੂਤਰ ਕੀ ਕਰਨਾ ਕੀ ਨਹੀਂ ਕਰਨਾ, ਠੀਕ ਆ। ਬਾਕੀ ਇਹ ਟੁੱਟ ਜ਼ਰੂਰ ਕੁੱਟ ਕੇ ਪਾਇਆ ਕਰੋ ਬਾਈ, ਪਿੱਲੀ ਇੱਟ ਕੁੱਟ ਕੇ ਪਾਇਆ ਕਰੋ, ਉਹਨਾਂ ਕਬੂਤਰ ਤੰਦਰੁਸਤ ਰਹਿੰਦੇ ਆ।
ਤੇ ਇੱਕ ਬਾਈ ਹੋਰ ਹੋਰ ਵੀ ਕਈ ਬਾਈਆਂ ਦੇ ਕਮੈਂਟ ਆਏ ਸੀ, ਕੋਈ ਬਾਈ ਕਹਿੰਦਾ ਬੜਲੇ ਵਾਲੀ ਝੋਲੇ। ਬਾਈ ਤੁਹਾਨੂੰ ਪਤਾ ਵੀ ਬੱਚੇ ਉਨੇ ਕੀ ਬਣਦੇ ਪਏ ਹਜੇ, ਹਨਾ। ਜਦੋਂ ਹੋਣਗੇ ਬਾਈ ਮੈਂ ਆਪੇ ਕਿਸੇ ਨੂੰ ਨਾ ਨਹੀਂ ਕਰਦਾ ਬਾਈ, ਠੀਕ ਆ। ਹਜੇ ਬੱਚੇ ਬੁੱਚੇ ਇੱਦਾਂ ਹੀ ਪਲਦੇ ਆ, ਇਸ ਕਰਕੇ ਬਾਈ ਮੈਂ ਜਵਾਬ ਵੀ ਘੱਟ ਹੀ ਦਿੰਦਾ ਹੁੰਦਾ ਇੱਦਾਂ ਦੇ ਕਮੈਂਟਾਂ ਦਾ ਵੀ ਜਿਹੜੇ ਕਬੂਤਰ ਮੰਗਣ ਜਾਂ ਕੋਈ ਵੀ, ਕਿਉਂਕਿ ਤੁਹਾਨੂੰ ਪਤਾ ਬਾਈ ਆਪਾਂ ਕਿੱਦਾਂ ਦੇ ਟਾਈਮ ਚੋਂ ਲੰਘੇ, ਆਪਣੇ ਦੋ ਵਾਰੀ ਬਿਮਾਰੀ ਪੈ ਗਈ, ਠੀਕ ਆ। ਇਸ ਕਰਕੇ ਕਬੂਤਰ ਘੱਟੇ ਬੱਚੇ ਬਣੇ ਸੀ ਤੇ ਉਹਦੇ ਕਰਕੇ ਬਾਈ ਆਹ ਚੱਕਰ ਪਿਆ ਸੀ। ਪਹਿਲਾਂ ਉੱਦਾਂ ਤੁਹਾਨੂੰ ਦੱਸਿਆ ਸੀਗਾ ਵੀ ਉਹ ਥੋੜ੍ਹਾ ਜਿਹਾ ਪਾਣੀ ਕਰਕੇ ਚੇਂਜ ਹੋ ਗਿਆ, ਜਦੋਂ ਮੀਂਹ ਮੂੰਹ ਪਏ ਸੀ ਇੱਕ ਵਾਰੀ, ਉਦੋਂ ਉੱਦਾਂ ਕਬੂਤਰ ਢਿੱਲੇ ਜਿਹੇ ਹੋਏ ਸੀ, ਤੇ ਐਤਕੀ ਤਾਂ ਘੁੰਮਣੀ ਪੈ ਗਈ ਸੀ ਹੁਣ ਤਾਂ, ਠੀਕ ਆ। ਪਹਿਲੀ ਵਾਰੀ ਪਈ ਲਾਈਫ ਦੇ ਵਿੱਚ ਘੁੰਮਣੀ ਆਪਣੇ ਖੁੱਡੇ ਤੇ, ਤੇ ਪਰ ਨਜ਼ਾਰਾ ਲਿਆ ਹੱਥਾਂ ਉਹਨੇ ਬਾਈ, ਐ ਹਿਲਾ ਦਿੱਤਾ ਇੱਕ ਵਾਰੀ ਤਾਂ, ਠੀਕ ਆ। ਇੱਕ ਵਾਰੀ ਤਾਂ ਪੈਰਾਂ ਤੋਂ ਹਿਲਾਤਾ ਸੀ ਜਿੱਦਾਂ ਦੀ ਹੋਈ ਸੀ। ਚਲੋ ਫਿਰ ਵੀ ਮਿਹਨਤ ਕੀਤੀ, ਬਾਬੇ ਦੀ ਕਿਰਪਾ ਹੋਈ ਤੇ ਜਾਨਵਰ ਸੈੱਟ ਹੋ ਗਏ, ਹਨਾ। ਤੇ ਕੋਈ ਚੱਕਰ ਨਹੀਂ, ਹੁਣ ਫੇਰ ਕਢਾ ਲਾਂਗੇ ਬਾਈ ਇੱਕ ਦੋ ਝੋਲੀਆਂ। ਤੁਹਾਨੂੰ ਪਤਾ ਚਾਲੀ ਪੰਜਾਹ ਬੱਚੇ ਤਾਂ ਆਪਣੇ ਉੱਦਾਂ ਹੀ ਜਾਂਦੇ ਹੀ ਲੱਗੇ, ਜਿਹੜੀਆਂ ਦੋ ਚਾਰ ਝੋਲੀਆਂ ਤਾਂ ਆਪਣੀਆਂ ਖਰਾਬ ਹੋ ਗਈਆਂ ਸੀ ਉਸ ਟਾਈਮ ਦੇ ਵਿੱਚ ਹੀ, ਹਨਾ। ਜਦੋਂ ਪ੍ਰੋਬਲਮ ਆਈ ਸੀ ਉਦੋਂ ਛੋਟੇ ਬੱਚੇ ਮਾਰੀ ਗਏ ਸੀ, ਛੋਟੇ ਛੋਟੇ ਨਾ ਜਿੱਦਾਂ, ਤੇ ਪਾਣੀ ਵਾਲੀਆਂ ਬਿੱਠਾਂ ਉਦੋਂ ਕਬੂਤਰ ਮਾਰਨ ਲੱਗ ਪੈਂਦੇ ਆ, ਤੇ ਉਹ ਚੀਜ਼ ਕਰਕੇ ਮੈਂ ਥੋੜ੍ਹਾ ਬਿਜੀ ਕਰਕੇ ਇੰਨਾ ਕੇਅਰ ਨਹੀਂ ਹੋਈ, ਉਹਦੇ ਕਰਕੇ ਇਹ ਪ੍ਰੋਬਲਮ ਆਈ। ਉੱਦਾਂ ਆਪਾਂ ਬਾਕੀ ਬਾਬੇ ਦੀ ਕਿਰਪਾ ਇੰਨੀ ਕੁ ਹੈਗੀ ਆ ਵੀ ਆਪਾਂ ਇੱਦਾਂ ਦੀ ਪ੍ਰੋਬਲਮ ਆਉਣ ਦਿੰਦੇ ਨਹੀਂ ਤੇ ਨਾ ਹੀ ਕਿਸੇ ਦੇ ਖੁੱਡੇ ਤੇ ਭਾਈ ਆਵੇ, ਹਨਾ। ਤੇ ਤਕਰੀਬਨ ਮੈਨੂੰ ਲੱਗਦਾ ਬਾਈ ਸਾਰੇ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਦੇ ਦਿੱਤੇ ਹੋਣੇ ਆ, ਪਰ ਜੇ ਫਿਰ ਵੀ ਕੋਈ ਬਾਈ ਰਹਿ ਗਿਆ ਤਾਂ ਉਹਦਾ ਬਾਈ ਜਵਾਬ। ਪਰ ਇੱਕ ਹੋਰ ਬਾਈ ਆ ਗਿਆ ਸੀ, ਇੱਕ ਇੱਕ ਕਮੈਂਟ ਮੈਨੂੰ ਚੇਤੇ ਆ ਗਿਆ ਕਿ ਬਾਈ ਉੱਡਣ ਵਾਲੇ ਕਬੂਤਰਾਂ ਨੂੰ ਸਰੋਂ ਪਾ ਸਕਦੇ ਆ। ਬਾਈ ਜੇ ਤਾਂ ਕਬੂਤਰ ਝਾੜੇ ਝੂੜੇ ਪਏ ਆ, ਠੀਕ ਆ, ਉਹ ਵੀ ਇੱਦਾਂ ਹੀ ਸੇਮ ਬਾਈ ਇੱਕ ਕਬੂਤਰ ਤੱਕ ਪੰਜ ਤੋਂ ਦਸ ਦਾਣੇ ਸਰੋਂ ਦੇ ਜਾਣ, ਜ਼ਿਆਦਾ ਨਹੀਂ। ਲੋੜ ਤੋਂ ਵੱਧ ਕੋਈ ਵੀ ਪਾਉਂਗੇ ਆਹ ਦਿਨਾਂ ਦੇ ਵਿੱਚ ਬਾਈ ਵੇਟ ਨਹੀਂ ਬਣਨਾ ਕਬੂਤਰਾਂ ਦਾ। ਵੇਟ ਬਣਨਾ ਕਣਕ ਨਾਲ, ਕਣਕ ਪਾਓ, ਕਣਕ ਦੇ ਨਾਲ ਹੀ ਵੇਟ ਬਣਨਾ। ਨਾਲ ਪਾਓ ਖੁਰਾਕ, ਇਹ ਨਹੀਂ ਮੈਂ ਕਹਿੰਦਾ ਪਾਓ ਨਾ, ਛੋਲੇ ਪਾਓ, ਸੋਇਆਬੀਨ ਦੀ ਦਾਲ ਪਾਓ, ਮੂੰਗੀ ਪਾਓ, ਹਲਕੀ ਫੁਲਕੀ ਬਾਈ ਸਰੋਂ ਵੀ ਪਾਓ, ਠੀਕ ਆ। ਹਫ਼ਤੇ 'ਚ ਇੱਕ ਵਾਰੀ ਇੱਕ ਕਬੂਤਰ ਵਾਸਤੇ ਤਿੰਨ ਤੋਂ ਚਾਰ ਦਾਣੇ ਜਿੱਦਾਂ ਛੋਲੇ ਦੂਜੇ ਦੇ ਚੌਲਾਂ ਦੇ ਹੁੰਦੇ ਨਾ, ਉਹ ਵੀ ਪਾ ਸਕਦੇ ਆ। ਤਿੰਨ ਤੋਂ ਚਾਰ ਦਾਣੇ, ਜ਼ਿਆਦਾ ਨਹੀਂ, ਤਿੰਨ ਤੋਂ ਚਾਰ ਦਾਣੇ ਹਫ਼ਤੇ 'ਚ ਇੱਕ ਵਾਰੀ, ਠੀਕ ਆ। ਹਰ ਇੱਕ ਤਰ੍ਹਾਂ ਦੀ ਕਬੂਤਰ ਦੀ ਕਮੀ ਜਿਹੜੀ ਆ ਉਹ ਦੂਰ ਹੁੰਦੀ ਰਹਿੰਦੀ ਆ, ਠੀਕ ਆ। ਬਾਕੀ ਬਾਈ ਮੇਰੇ ਹਿਸਾਬ ਨਾਲ ਕਮੈਂਟਾਂ ਦੇ ਹੁਣ ਤਾਂ ਜਵਾਬ ਪੂਰੇ ਹੋ ਗਏ ਹੋਊਗੇ, ਪਰ ਜੇ ਫੇਰ ਵੀ ਰਹਿ ਗਿਆ ਤੇ ਉਹੀ ਸੋਰੀ ਹੈ ਨਾ। ਤੇ ਮਿਲਦੇ ਆ ਬਾਈ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਆਪਣਾ ਆਪਣਾ ਧਿਆਨ ਰੱਖਿਆ ਕਰੋ।